ਬ੍ਰਹਿਮੰਡ ਦੀਆਂ ਗੁੱਝੀਆਂ ਰਮਜ਼ਾਂ ਨੂੰ ਸਮਝਣ ਲਈ ਆਤਮ-ਵਿਸ਼ਲੇਸ਼ਣ ਕਿਉਂ ਜ਼ਰੂਰੀ ਹੈ? ਸਾਡੇ ਨਾਲ ਹਰ ਰੋਜ਼ ਬੀਤਦੀਆਂ ਘਟਨਾਵਾਂ, ਦੁੱਖ-ਸੁੱਖ ਦੇ ਵਰਤਾਰਿਆਂ ਨੂੰ ਸਮਝਣ ਲਈ ਆਪਣਾ ਆਤਮ-ਵਿਸ਼ਲੇਸ਼ਣ ਕਰਨਾ ਬਹੁਤ ਜ਼ਰੂਰੀ ਹੈ। ਆਤਮ-ਵਿਸ਼ਲੇਸ਼ਣ ਇਸ ਕਰਕੇ ਜ਼ਰੂਰੀ ਹੈ ਕਿਉਂਕਿ ਅਸੀਮ ਬ੍ਰਹਿਮੰਡ ਸਾਡੇ ਆਪਣੇ ਅੰਦਰ ਹੀ ਸਮਾਇਆ ਹੋਇਆ ਹੈ। ਜਦੋਂ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਤਾਂ ਸਾਨੂੰ ਕੁਦਰਤੀ ਵਰਤਾਰੇ ਦੀਆਂ ਛੁਪੀਆਂ ਹੋਈਆਂ ਰਮਜ਼ਾਂ ਵੀ ਸਮਝ ਆਉਣ ਲੱਗ ਜਾਂਦੀਆਂ ਹਨ, ਕਿਉਂਕਿ ਅਸੀਂ ਉਸ ਬ੍ਰਹਿਮੰਡ ਦਾ ਹਿੱਸਾ ਹਾਂ। ਜੋ ਕੁਝ ਸਾਡੇ ਨਾਲ ਵਾਪਰਦਾ ਹੈ, ਉਹ ਅਸੀਂ ਆਪਣੀ ਹੀ ਸੋਚ ਦੁਆਰਾ ਘੜਦੇ ਹਾਂ। ਜੋ ਅਸੀਂ ਆਪਣੀ ਸੋਚ ਦੁਆਰਾ ਘੜਦੇ ਹਾਂ ਅਤੇ ਉਸ ਨੂੰ ਬ੍ਰਹਿਮੰਡ ਵਿੱਚ ਭੇਜਦੇ ਹਾਂ, ਉਹੀ ਊਰਜਾ ਵਾਪਸ ਸਾਨੂੰ ਬ੍ਰਹਿਮੰਡ ਭੇਜਦਾ ਹੈ ਜੋ ਸਾਡੀ ਜ਼ਿੰਦਗੀ ਦੇ ਵਿੱਚ ਵਾਪਰਦਾ ਹੈ। ਅਸੀਂ ਦੂਜਿਆਂ ਨੂੰ ਦੋਸ਼ੀ ਮੰਨਦੇ ਹਾਂ, ਫਿਰ ਆਪਣੇ ਕਰਮਾਂ ਦਾ ਕੀਤਾ ਕਬੂਲ ਨਹੀਂ ਕਰਦੇ। ਚੰਗਾ ਮਾੜਾ ਵਰਤਾਓ, ਇਹ ਸਭ ਕੁਝ ਅਸੀਂ ਆਪਣੇ ਸੋਚ ਦੁਆਰਾ ਹੀ ਬਣਾਉਂਦੇ ਹਾਂ। ਜੋ ਬ੍ਰਹਿਮੰਡ ਨੂੰ ਭੇਜਦੇ ਹਾਂ, ਫਿਰ ਉਹੀ ਬ੍ਰਹਿਮੰਡ ਸਾਨੂੰ ਮੋੜਦਾ ਹੈ। ਬ੍ਰਹਿਮੰਡ ਨਾਲ ਜੁੜੇ ਹੋਣ ਕਰਕੇ, ਉਸ ਦਾ ਅੰਸ਼ ਹੋਣ ਕਰਕੇ ਸਾਨੂੰ ਉਸੇ ਤਰ੍ਹਾਂ ਦਾ ਫਲ ਮੁੜ ਕੇ ਮਿਲਦਾ ਹੈ। ਪਰ ਇਸ ਸਮੇਂ ਕਈ ਵਾਰ ਛੇਤੀ ਹੀ ਤੇ ਕਈ ਵਾਰ ਸਮੇਂ ਦਾ ਚੱਕਰ ਘੁੰਮਦੇ ਘੁੰਮਦੇ ਉਹ ਕਰਮ, ਉਹ ਸੋਚ ਦਾ ਨਤੀਜਾ ਬਣ ਕੇ ਸਾਨੂੰ ਮਿਲਦਾ ਹੈ। ਆਤਮ-ਵਿਸ਼ਲੇਸ਼ਣ ਸਕਾਰਾਤਮਕਤਾ ਦੇ ਵਿੱਚ ਕਰੀਏ, ਸੋਚ ਨੂੰ ਸਕਾਰਾਤਮਕਤਾ ਦੇ ਵਿੱਚ ਬਦਲੀਏ ਤਾਂ ਅਸੀਂ ਸਕਾਰਾਤਮਕ ਊਰਜਾ ਪ੍ਰਾਪਤ ਕਰਾਂਗੇ। ਅਸੀਂ ਇੱਕ ਊਰਜਾ ਤੋਂ ਬਣੇ ਹੋਏ ਹਾਂ। ਆਤਮਾ ਇੱਕ ਊਰਜਾ ਹੈ। ਜੈਸਾ ਬ੍ਰਹਿਮੰਡ ਵਿੱਚ ਹੈ, ਪਰਮਾਤਮਾ ਵੀ ਊਰਜਾ ਹੈ। ਜੋ ਕਣ ਸਾਡੇ ਅੰਦਰ ਹਨ, ਸਾਡੀ ਆਤਮਾ ਦੇ ਕਣ ਹਨ, ਉਹੀ ਕਣ ਬ੍ਰਹਿਮੰਡ ਵਿੱਚ ਹਨ, ਉਹੀ ਪਰਮਾਤਮਾ ਦੇ ਕਣ ਹਨ। ਸੋ ਸਾਰੇ ਬ੍ਰਹਿਮੰਡ ਵਿੱਚ ਕਣ ਕਣ ਵਿੱਚ ਵਿਚਰ ਰਹੀ ਹੈ, ਉਹ ਇੱਕ ਊਰਜਾ ਹੈ। ਸਾਡਾ ਆਪਣੇ ਆਪ ਨਾਲ ਮਿਲਣਾ ਮਤਲਬ ਪਰਮਾਤਮਾ ਨਾਲ ਮਿਲਣਾ, ਬ੍ਰਹਿਮੰਡ ਦੀ ਊਰਜਾ ਨਾਲ ਮਿਲਣਾ। ਜਿੰਨਾ ਅਸੀਂ ਆਪਣਾ ਆਤਮ ਵਿਸ਼ਲੇਸ਼ਣ ਕਰਦੇ ਜਾਵਾਂਗੇ, ਓਨਾ ਹੀ ਅਸੀਂ ਪਰਮਾਤਮਾ, ਬ੍ਰਹਿਮੰਡ ਅਤੇ ਕੁਦਰਤ ਨੂੰ ਜਾਣਦੇ ਜਾਵਾਂਗੇ। ਸਭ ਤੋਂ ਪਹਿਲਾਂ ਸਾਨੂੰ ਆਪਣੀ ਊਰਜਾ ਨੂੰ ਅਤੇ ਆਤਮਾ ਨੂੰ ਸ਼ੁੱਧ ਅਤੇ ਸਾਫ਼ ਕਰਨਾ ਹੁੰਦਾ ਹੈ। ਪਰਮਾਤਮਾ ਅਤੇ ਬ੍ਰਹਿਮੰਡ ਦੀ ਊਰਜਾ ਨਾਲ ਮਿਲ ਕੇ ਅਸੀਂ ਉਸ ਉੱਤੇ ਪੂਰਨ ਵਿਸ਼ਵਾਸ ਕਰਕੇ, ਇਹ ਪੂਰੀ ਤਰ੍ਹਾਂ ਮੰਨ ਕੇ ਕਿ ਉਹ ਆਪ ਸਾਡੇ ਅੰਦਰ ਵਿਚਰਦਾ ਹੈ।
ਅਸੀਂ ਉਸ ਦੀ ਊਰਜਾ ਹਾਂ, ਉਸੇ ਦਾ ਅੰਸ਼ ਹਾਂ, ਉਸੇ ਦੀ ਜੋਤ ਹਾਂ। ਕੁਦਰਤ ਦੇ ਕਣ-ਕਣ ਵਿੱਚ ਬ੍ਰਹਿਮੰਡ ਜੋ ਸਾਡੇ ਅੰਦਰ ਹੈ, ਬਾਹਰੀ ਬ੍ਰਹਿਮੰਡ ਨਾਲ ਕਨੈਕਟ ਹੈ। ਜੋ ਸਾਡੀ ਗੱਲ ਸੁਣਦਾ ਹੈ, ਸਮਝਦਾ ਹੈ ਅਤੇ ਉਸ ਨੂੰ ਮਹਿਸੂਸ ਕਰਦਾ ਹੈ। ਸਾਡੀ ਸੋਚ, ਸਾਡੀ ਸਮਝ ਨੂੰ ਸਮਝ ਕੇ ਉਹੀ ਸਾਨੂੰ ਵਾਪਸ ਕਰਦਾ ਹੈ। ਤਾਂ ਕਿਉਂ ਨਾ ਅਸੀਂ ਉਹੀ ਸੋਚੀਏ, ਉਹੀ ਬ੍ਰਹਿਮੰਡ ਨੂੰ ਦੇਈਏ ਜੋ ਅਸੀਂ ਖੁਦ ਚਾਹੁੰਦੇ ਹਾਂ, ਪ੍ਰਾਪਤ ਕਰਨਾ ਚਾਹੁੰਦੇ ਹਾਂ। ਆਪਣੀ ਜ਼ਿੰਦਗੀ ਨੂੰ ਬਦਲਣ ਲਈ, ਸਕਾਰਾਤਮਕ ਕਰਨ ਲਈ ਉਹ ਸੋਚੀਏ ਜੋ ਅਸੀਂ ਚਾਹੁੰਦੇ ਹਾਂ, ਤਾਂ ਕਿਉਂ ਨਾ ਸਾਡੀ ਜ਼ਿੰਦਗੀ ਬਦਲ ਜਾਵੇ।